ਉਹ ਕਮਰਾ ਜਿਹੜਾ ਸੀ ਮੇਰਾ, ਜਿੱਥੇ ਮੈਂ ਰਹਿੰਦੀ ਸਾਂ, ਸੌਂਦੀ ਬਹਿੰਦੀ ਸਾਂ, ਉਹ ਬਾਅਦ ਚ ਪਾਣੀ ਜਦੋਂ ਆਇਆ।
ਅੱਛਾ, ਆਹ ਜਿਹੜਾ ਪਿੱਛੇ ਤੁਸੀਂ ਦਿਖਾ ਰਹੇ ਹੋ, ਪਿੱਛੇ ਤੁਹਾਡਾ ਕਮਰਾ ਹੈ?
ਹਾਂ, ਤੇ ਉਹ ਬਾਅਦ ਚ ਮੁੜ ਕੇ ਸਾਰਾ ਮੇਰਾ ਤਾਂ ਜੋ ਮੰਜੀਆਂ ਸੀ, ਬਿਸਤਰੇ ਮੇਰੇ, ਉਹ ਵੀ ਰੁੜ ਗਏ ਆ, ਮੇਰੀ ਛੱਤ ਵੀ ਡਿੱਗ ਗਈ ਆ, ਵੇਖ ਲਓ।
ਸਰਦੀ ਨੂੰ ਵੀ ਇੱਥੇ ਰਹਿੰਦੇ ਸੀਗੇ?
ਇੱਥੇ ਰਹਿੰਦੇ।
ਠੀਕ ਹੈ, ਤੇ ਠੰਡ ਨਹੀਂ ਲੱਗਦੀ ਸੀਗੀ?
ਲੱਗਦੀ ਤਾਂ ਹੈਗੀ ਜੀ, ਤੇ ਫਿਰ ਪੈਣਾ ਤੇ ਹੈਗਾ, ਗੁਜ਼ਾਰਾ ਤੇ ਕਰਨਾ, ਪੱਲੀ ਪੁੱਲੀ ਲਾ ਕੇ ਅੱਗੇ ਪੈ ਜਾਂਦੀ ਹੁੰਦੀ ਆ। ਅੱਛਾ। ਮੇਰੀ ਵੀ ਗਰੀਬਣੀ ਦੇ ਘਰ ਬੂਹਾ ਵੇਖ ਕੇ ਮੇਰੀ ਵੀ ਮਦਦ ਕਰੇ।
ਜੀ ਮਨਕੀਰਤ ਔਲਖ ਵੀਰ ਜੀ, ਸਾਡੀ ਮਦਦ ਕੀਤੀ ਜਾਵੇ। ਆਹ ਸਾਡਾ ਘਰ, ਸਾਡੇ ਅੰਦਰ ਵਿੱਚ ਅੱਗ ਲੱਗ ਗਈ ਆ।
ਦਿਖਾਓ ਅੱਗ ਕਿੱਥੇ ਲੱਗੀ ਆ?
ਜੀ ਆਵੇ ਉਹ ਕਮਰੇ। ਸਮਾਨ ਜੀ ਸੜ ਗਿਆ ਹੈ।
ਅੱਛਾ, ਜਦੋਂ ਤੁਸੀਂ ਬਾਹਰ ਗਏ ਘਰੋਂ ਉਦੋਂ?
ਹਾਂਜੀ ਜੀ, ਫੌਜੀ ਸਾਨੂੰ ਬਾਹਰ ਪਾਣੀ ਵਿੱਚੋਂ ਕੱਢ ਕੇ ਲੈ ਕੇ ਗਏ ਸੀ।
ਅੱਛਾ, ਤੇ ਫਿਰ ਤੁਹਾਡਾ ਮਨਕੀਰਤ ਵੀਰਾ ਔਲਖ, ਤੁਹਾਡਾ ਜਿਹੜਾ ਮਨਕੀਰਤ ਔਲਖ ਹੈ, ਉਹ ਤੁਹਾਨੂੰ ਬਣਾ ਦਊਗਾ ਮਕਾਨ?
ਹਾਂਜੀ, ਹਾਂਜੀ। ਜੀ ਹਾਂਜੀ।
ਹਾਂ, ਠੀਕ ਹੈ, ਤੁਹਾਡੀ ਮਨਕੀਰਤ ਔਲਖ ਤੱਕ ਵੀਡੀਓ ਨੂੰ ਪਹੁੰਚਾਉਂਦੇ ਆ ਤੇ ਤੁਹਾਨੂੰ ਜ਼ਰੂਰ ਬਣਾ ਕੇ ਦਊਗਾ, ਠੀਕ ਹੈ?
ਜੀ ਹਾਂਜੀ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ।
ਬਂਡਾਲਾ ਤੇ ਠੱਡਾਂ ਕੋਲੇ ਠੱਡਦੀਆਂ ਬਾਈਕਾਂ ਵੱਜਦੀਆਂ ਵੀ ਅਸੀਂ ਬਾਈਕਾਂ ਤੇ ਰਹਿੰਦੇ ਹਾਂ।
ਠੀਕ ਹੈ। ਮਾਤਾ ਜੀ, ਜਦੋਂ ਪਾਣੀ ਆਇਆ, ਹੁਣ ਤੁਹਾਡੇ ਪਾਣੀ ਘੱਟ ਹੋਇਆ ਹੈ, ਹਨਾ? ਤੇ ਤੁਸੀਂ ਪਹਿਲਾਂ ਕਿੱਥੇ ਰਹਿੰਦੇ ਸੀਗੇ ਤੇ ਪਾਣੀ ਦੇ ਵਿੱਚ ਤੁਸੀਂ ਜਦੋਂ ਪਾਣੀ ਆਇਆ ਰਿਹਾ, ਉਦੋਂ ਕਿੱਥੇ ਰਹਿੰਦੇ ਸੀਗੇ?
ਜਦੋਂ ਪਾਣੀ ਆ ਰਿਹਾ ਉਦੋਂ ਬੇਟੇ ਅਸੀਂ ਪਾਸੇ ਚਲੇ ਗਏ ਹਨ, ਫੌਜੀ ਵਿਚਾਰੇ ਕੱਢ ਕੇ ਲੈ ਗਏ, ਬਹੁਤ ਪਾਣੀ ਜ਼ੋਰ ਦੀ ਆਇਆ, ਮਸਾਂ ਆਪਣਾ ਆਪ ਹੀ ਲੈ ਕੇ ਗਏ ਹਾਂ, ਬਾਕੀ ਸਮਾਨ ਤੇ ਇੱਥੇ ਰਹਿ ਗਿਆ। ਉਹ ਕਮਰਾ ਜਿਹੜਾ ਸੀ ਮੇਰਾ, ਜਿੱਥੇ ਮੈਂ ਰਹਿੰਦੀ ਸਾਂ, ਸੌਂਦੀ ਬਹਿੰਦੀ ਸਾਂ, ਉਹ ਬਾਅਦ ਚ ਪਾਣੀ ਜਦੋਂ ਆਇਆ।
ਅੱਛਾ, ਆਹ ਜਿਹੜਾ ਪਿੱਛੇ ਤੁਸੀਂ ਦਿਖਾ ਰਹੇ ਹੋ, ਪਿੱਛੇ ਤੁਹਾਡਾ ਕਮਰਾ ਹੈ?
ਹਾਂ, ਤੇ ਉਹ ਬਾਅਦ ਚ ਮੁੜ ਕੇ ਸਾਰਾ ਮੇਰਾ ਤਾਂ ਜੋ ਮੰਜੀਆਂ ਸੀ, ਬਿਸਤਰੇ ਮੇਰੇ, ਉਹ ਵੀ ਰੁੜ ਗਏ ਆ, ਮੇਰੀ ਛੱਤ ਵੀ ਡਿੱਗ ਗਈ ਆ, ਵੇਖ ਲਓ ਤੁਸੀਂ।
ਅੱਛਾ, ਇਹ ਮਤਲਬ ਕਿ ਤੁਹਾਡੀ ਛੱਤ ਡਿੱਗ ਪਈ, ਕੱਚਾ ਮਕਾਨ ਸੀਗਾ ਤੁਹਾਡਾ, ਤੁਸੀਂ ਇੱਥੇ ਰਹਿੰਦੇ ਸੀਗੇ?
ਇੱਥੇ ਰਹਿੰਦੀ।
ਠੀਕ ਹੈ। ਤੇ ਇਹ ਮਾਤਾ, ਫਿਰ ਤੁਸੀਂ ਸਰਦੀ ਨੂੰ ਵੀ ਇੱਥੇ ਰਹਿੰਦੇ ਸੀਗੇ?
ਇੱਥੇ ਰਹਿੰਦੀ।
ਠੀਕ ਹੈ, ਤੇ ਠੰਡ ਨਹੀਂ ਲੱਗਦੀ ਸੀਗੀ?
ਲੱਗਦੀ ਤਾਂ ਹੈਗੀ ਜੀ, ਤੇ ਫਿਰ ਪੈਣਾ ਤੇ ਹੈਗਾ, ਗੁਜ਼ਾਰਾ ਤੇ ਕਰਨਾ, ਪੱਲੀ ਪੁੱਲੀ ਲਾ ਕੇ ਅੱਗੇ ਪੈ ਜਾਂਦੀ ਹੁੰਦੀ ਆ। ਠੰਡ ਤੇ ਫਿਰ ਲੱਗਦੀ ਸੀ।
ਅੱਛਾ, ਤੇ ਮਾਤਾ ਜੀ, ਤੁਹਾਡੇ ਘਰ ਵਾਲੇ ਦੀ ਜਿਹੜੀ ਡੈਥ ਹੈ, ਕਿੰਨਾ ਟਾਈਮ ਪਹਿਲਾਂ ਹੋਈ?
12 ਸਾਲ ਹੋ ਗਏ।
ਤੇ ਘਰ ਦਾ ਕਿੱਦਾਂ ਗੁਜ਼ਾਰਾ ਚੱਲਦਾ ਪਿਆ?
ਏਦਾਂ ਹੀ ਗੁਜ਼ਾਰਾ ਹੀ ਆ, ਪਿਲਸਣ ਤੋਂ ਆਪਦਾ ਮੈਂ ਸਾਰਦੀ ਆ, ਕੀ ਕਰਨਾ।
ਔਖਾ ਆ।
ਹਾਂ, ਔਖਾ ਹੈ।
ਤੇ ਤੁਹਾਡੇ ਤਾਂ ਘਰ ਦੀ ਚਾਰ ਦੀਵਾਰੀ ਵੀ ਨਹੀਂ ਹੈਗੀ, ਕਿਸ ਤਰ੍ਹਾਂ ਮਤਲਬ?
ਨਹੀਂ ਹੈਗੀ।
ਹਾਂ, ਠੀਕ ਹੈ। ਤੇ ਮਾਤਾ, ਹੁਣ ਤੁਸੀਂ ਜਿਹੜੀਆਂ ਸੰਸਥਾਵਾਂ ਨੇ ਜਾਂ ਸਰਕਾਰ ਹੈ, ਕੀ ਅਪੀਲ ਕਰਨਾ ਚਾਹੁੰਦੇ ਕਿ ਸਾਡੀ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਵੇ ਜਾਂ?
ਅਸੀਂ ਇਹੋ ਹੀ ਆਹਨੇ ਬੇਟੇ ਵੀ ਚਲੋ ਜਿੱਥੋਂ ਤਾਈਂ ਵੀ ਹੁੰਦਾ ਵਾ, ਵੀਰ ਭਰਾ, ਸਰਕਾਰ ਜੋ ਵੀ ਆ, ਚਲੋ ਸਾਨੂੰ ਭਾਵੇਂ ਆਪਦੇ ਹੱਥੀਂ ਪਾ ਦੇਣ, ਭਾਵੇਂ ਚਲੋ ਸਾਨੂੰ ਆਪ ਕੋਈ ਦੇ, ਜੋ ਵੀ ਸਰਦਾ ਪੌਦਾ ਵੀਰ ਭਰਾ ਜਿੱਥੋਂ ਤਾਈਂ ਪਾ ਲੱਗਦਾ, ਚਲੋ ਮੇਰੀ ਮਦਦ ਕਰ। ਬੇਨਤੀ ਕਰਦੀ ਆ ਵੀ ਵਾਧੂ ਕਲਾਕਾਰ ਵੀ ਆਉਂਦੇ ਆ, ਮਨਕੀਰਤ ਔਲਖ ਵੀ ਆਉਂਦਾ, ਬਹੁਤ ਉਹਦੀ ਵੀ ਸੁਣੀ ਆ ਚੜ੍ਹਾਈ, ਬਹੁਤ ਦਾਨ ਕਰਨ ਡਿਆ ਦੁਨੀਆ ਨੂੰ, ਬਹੁਤ। ਇੱਥੇ ਲਾਗੇ ਸਾਡੇ ਵੀ ਧੀਰੇ ਘਰ ਆਏ ਸੀ। ਮੇਰੀ ਵੀ ਗਰੀਬਣੀ ਦੇ ਘਰ ਬੂਹਾ ਵੇਖ ਕੇ ਮੇਰੀ ਵੀ ਮਦਦ ਕਰੇ।
ਤੇ ਤੁਹਾਡੇ ਕੋਲ ਪਤਾ ਲੱਗਿਆ ਕਿ ਤੁਹਾਡੇ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ, ਕੁਝ ਨਹੀਂ ਪਹੁੰਚ ਰਿਹਾ।
ਤੱਕ ਨਾ ਕੋਈ ਨਹੀਂ ਗਾ, ਇੱਕ ਦੋ ਵਾਰ ਕੋਈ ਆਇਆ, ਪਿੱਛੇ ਹੀ ਮੁੜ ਜਾਂਦੇ ਆ, ਗਾਂਹ ਸਾਡੀਆਂ ਬਾਈਕਾਂ ਦੇ ਦੋ ਤਿੰਨਾਂ ਤੇ ਆਉਂਦੇ ਹੀ ਨਹੀਂ ਗੇ।
ਨਹੀਂ, ਵਜ੍ਹਾ ਕੀ ਹੈ ਨਾ ਆਉਣ ਦੀ?
ਪਿੱਛੇ ਹੀ ਮੁੜ ਜਾਂਦੇ ਆ।
ਵਜ੍ਹਾ ਤਾਂ ਕੋਈ ਹੋਊਗੀ, ਜਿੱਦਾਂ ਕੋਈ ਸੜਕ ਨਹੀਂ ਹੈ ਜਾਂ
ਸੜਕ ਵੀ ਮਾੜੀ ਮੋੜ ਜੀ ਆ, ਕੋਈ ਵੀ ਨਹੀਂ ਆਉਂਦਾ।
ਮਾਤਾ, ਤੁਹਾਡੇ ਘਰ ਨੂੰ ਤਾਂ ਰਸਤਾ ਵੀ ਨਹੀਂ ਹੈਗਾ ਆਉਣ ਲਈ।
ਹਾਂ, ਮੇਰੇ ਘਰ ਕੁਛ ਵੀ ਨਹੀਂ ਗਾ, ਅਜੇ ਤਾਈਂ ਕੋਈ ਬਿਸਤਰਾ ਨਹੀਂ ਮਿਲਿਆ, ਕੋਈ ਮੰਜਾ ਨਹੀਂ ਮਿਲਿਆ ਮੈਨੂੰ।
ਤੁਸੀਂ ਵੱਟ ਤੋਂ ਲੰਘਦੇ ਹੋ। ਅੱਛਾ, ਤੁਹਾਡਾ ਬਿਸਤਰਾ ਕਿੱਥੇ ਆ? ਤੇ ਤੁਹਾਡਾ ਜਿਹੜਾ ਬਿਸਤਰਾ ਸੀਗਾ ਉਹ ਕਿੱਥੇ?
ਵੇਖੋ ਵੀ ਆਹ ਤਲਾਈ ਬਚੀ ਹੈ, ਬਾਕੀ ਰੁੜ ਰੜ ਗਿਆ।
ਅੱਛਾ, ਇਹ ਤਲਾਈ ਬਚੀ ਹੈ।
ਹਾਂ।
ਠੀਕ ਆ। ਤੇ ਤੁਸੀਂ ਤੁਸੀਂ ਹੁਣ ਮਤਲਬ ਆਪਣੇ ਮਕਾਨ ਜਾਂ ਬਣਾਉਣ ਦੇ ਲਈ ਅਪੀਲ ਕਰਨਾ ਚਾਹੁੰਦੇ ਹੈ ਨਾ ਵੀ ਕਿ ਕੋਈ ਸਾਡੀ ਮਨਕੀਰਤ ਔਲਖ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸੰਸਥਾਵਾਂ ਜਾਂ ਕੋਈ ਸਰਕਾਰ ਵੱਲੋਂ ਜਾਂ ਕੋਈ ਤੁਹਾਡੀ ਮਦਦ ਕੀਤੀ ਜਾਵੇ, ਹੈ ਨਾ ਜੀ?
ਨਹੀਂ ਗਾ ਮੇਰੇ ਕੋਲ ਹੈਗਾ। ਹਾਂਜੀ।
ਮਨਕੀਰਤ ਨੇ ਬਹੁਤ ਲੋਕਾਂ ਦੀ ਕੀਤੀ ਆ ਜੀ, ਮਦਦ ਕੀਤੀ ਹੈ ਨਾ?
ਬਹੁਤ ਹੀ ਬਹੁਤ ਮਦਦ, ਮਹਾਰਾਜ ਉਸ ਦੀ ਵੀ ਵੱਡੀ ਉਮਰ ਕਰੇ, ਸਾਰਿਆਂ ਵੀਰਾਂ ਦੀ ਵੱਡੀ ਉਮਰ ਕਰੇ, ਮੇਰਾ ਵੀ ਗਰੀਬਣੀ ਦੀ ਕੋਈ ਮਦਦ ਕਰ ਲਈ।
ਮਾਤਾ ਜੀ, ਤੁਹਾਡੇ ਬੱਚੇ ਕਿੰਨੇ ਆ ਤੇ ਉਹ ਬੱਚੇ ਕੀ ਕੰਮ ਕਰਦੇ ਆ?
ਬੱਚੇ ਬੇਟੇ ਦੋ ਆ ਮੇਰੇ। ਤੇ ਇੱਕ ਮੇਰੀ ਲੜਕੀ ਆ ਤੇ ਵਿਚਾਰੇ ਦਿਹਾੜੀ ਦੱਪਾ ਹੀ ਕਰਦੇ ਆ। ਉਹਨਾਂ ਦੇ ਵੀ ਇੱਕ ਕਮਰੇ ਨੂੰ ਸਮਾਨ ਸਮੂਨ ਸੜਿਆ ਹੋਇਆ ਵਾ, ਮਸਾਂ ਛੱਤ ਹੀ ਬਚੀ, ਉਹ ਵੀ ਛੱਤ ਵੀ ਮੁਸ਼ਕਲ ਆ, ਕਾਲੀ ਪੀਲੀ ਹੋਈ ਪਈ ਆ, ਬਹੁਤ ਸਮਾਨ।
ਨਹੀਂ, ਉਹਨਾਂ ਦੇ ਕਮਰਿਆਂ ਨੂੰ ਕਿੱਦਾਂ ਅੱਗ ਲੱਗੀ ਜਾਂ ਕਿੱਦਾਂ ਸੜੇ?
ਕਿਤੇ ਬੱਤੀ ਦਾ ਚੰਗਿਆੜੇ ਚੰਗੂੜੇ ਤਾਰਾਂ ਜੁੜ ਗਈਆਂ।
ਕਦੋਂ ਦੀ ਗੱਲ ਹੈ ਇਹ?
ਉਹ ਹਿਸਾਬ ਦੇ ਨਾਲ ਜਦੋਂ ਪਾਣੀ ਆਇਆ ਉਦੋਂ।
ਅੱਛਾ, ਪਾਣੀ ਆਇਆ, ਕੋਈ ਬੱਤੀ ਦੇ ਕਾਰਨ, ਮਤਲਬ ਕਿ ਬੱਤੀ ਚਾਲੂ ਰਹੀ ਹੈ ਨਾ, ਚੱਲਦੀ ਰਹੀ ਤੇ ਉਦੋਂ ਕੋਈ ਤਾਰ ਦਾ ਜਿਹੜਾ ਸਰਕਟ ਸ਼ਾਰਟ ਹੋਇਆ ਤੇ ਉਹ ਤਾਰ ਸੜ ਗਿਆ, ਹੈ ਨਾ? ਤੇ ਸਮਾਨ ਵੀ ਸਾਰਾ ਸੜ ਗਿਆ?
ਸੜ ਗਿਆ।
ਉਹਨਾਂ ਦੇ ਇਸ ਟਾਈਮ ਪਰਿਵਾਰ ਜਿਹੜਾ ਉਹ ਮਤਲਬ ਕਿ ਠੀਕ ਹੈ ਜੀ।
ਆ ਬੈਠਾ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਪ੍ਰੀਤ ਕੌਰ।
ਹਾਂਜੀ, ਇਹ ਤੁਹਾਡਾ ਕਿੱਦਾਂ ਗੁਜ਼ਾਰਾ ਚੱਲਦਾ ਪਿਆ ਇਸ ਟਾਈਮ?
ਇਹ ਡੱਪਾ ਹੀ ਕਰਦੇ ਆਂ ਅਸੀਂ।
ਅੱਛਾ।
ਹਾਂਜੀ, ਤੇ ਸਾਡੇ ਅੱਗ ਵੀ ਕਮਰਿਆਂ ਨੂੰ ਲੱਗ ਗਈ ਹੋਈ, ਸਮਾਨ ਵੀ ਸਾਡਾ ਸਾਰਾ ਸੜ ਗਿਆ ਹੋਇਆ ਹੈ।
ਅੱਛਾ, ਪਾਣੀ ਦੇ ਵਿੱਚ ਹੀ ਸੜ ਗਿਆ?
ਹਾਂਜੀ, ਪਾਣੀ ਦੇ ਵਿੱਚ ਹੀ ਸੜ ਗਿਆ ਹੈ।
ਤੁਹਾਡੀ ਮਤਲਬ ਕਿ ਕਿਸੇ ਨੇ ਬਾਂਹ ਨਹੀਂ ਫੜੀ?
ਕਿਸੇ ਨੇ ਨਹੀਂ ਸਾਡੀ ਵੀਰੇ ਬਾਂਹ ਫੜੀ ਹੋਈ ਇਸ ਟਾਈਮ।
ਅੱਛਾ।
ਜਿਹੜੇ ਆਉਂਦੇ ਆ ਉੱਥੋਂ ਪਿਛਾਂਹ ਮੁੜ ਜਾਂਦੇ, ਗਾਂਹ ਤੇ ਕੋਈ ਸਾਡੇ ਪਹੁੰਚਦਾ ਹੀ ਨਹੀਂ ਅੱਗੇ।
ਠੀਕ ਹੈ।
ਹਾਂਜੀ।
ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ ਸੰਸਥਾਵਾਂ ਨੂੰ ਜਾਂ ਸਰਕਾਰ ਨੂੰ, ਕਿਸ ਤਰ੍ਹਾਂ?
ਅਸੀਂ ਤੇ ਆਹਨੇ ਵੀਰਾਂ ਨੂੰ, ਜਿੰਨੇ ਜੋਗੇ ਸਾਡੇ ਵੀਰ ਸਾਡੀ ਸੁਣਨ ਗਰੀਬਾਂ ਦੀ, ਸਾਡੇ ਘਰ ਬਾਰ ਸਾਨੂੰ ਬਣਾ ਦੇਣ। ਹਾਂਜੀ।
ਘਰ ਬਾਰ ਬਿਨਾਂ ਕੋਈ ਗੁਜ਼ਾਰਾ ਨਹੀਂ ਹੈਗਾ ਤੇ ਬੱਚੇ?
ਹਾਂਜੀ, ਦਿਹਾੜੀ ਡੱਪਾ ਕਰੀਦਾ ਹੈ। ਹਾਂਜੀ।
ਬੱਚੇ ਤੁਹਾਡੇ ਨਿੱਕੇ ਨੇ, ਹੈ ਨਾ?
ਹਾਂਜੀ।
ਠੀਕ ਆ।
ਕਮਰੇ ਦਾ ਕਹੀਂ ਵੀ ਕੰਧਾਂ ਵੀ ਬੈਠੀਆਂ ਹੋਈਆਂ ਪਿੱਛੇ।
ਸਾਡੇ ਕਮਰੇ ਦੀਆਂ ਕੰਧਾਂ ਵੀ ਸਭ ਬੈਠੀਆਂ ਹੋਈਆਂ, ਸਾਡਾ ਕੰਧਾਂ ਕੁੰਧਾਂ ਸਭ ਡਿੱਗੀਆਂ ਹੋਈਆਂ ਏ।
ਅੱਛਾ। ਹਾਂਜੀ। ਤੁਸੀਂ ਆਪ ਵੀ ਕੰਮ ਕਰਦੇ ਹੋ?
ਹਾਂਜੀ, ਆਪ ਹੀ ਕਰੀਦਾ ਕੰਮ। ਸਾਡਾ ਦਿਹਾੜੀ ਡੱਪਾ ਵੀ ਵੀਰੇ ਬੰਦ ਹੋਇਆ ਪਿਆ ਏ।
ਅੱਛਾ।
ਹਾਂਜੀ।
ਅੱਗੇ ਵੀ ਤੁਹਾਨੂੰ ਚੱਲਣ ਦੀ ਆਸ ਨਹੀਂ ਹੈਗੀ ਕਿਉਂਕਿ?
ਨਹੀਂ, ਸਾਨੂੰ ਆਸ ਹੀ ਨਹੀਂ ਹੈਗੀ ਵੀ ਸਾਡਾ ਗਾਂਹ ਕੰਮ ਚੱਲੂਗਾ ਤੇ ਕਿੱਥੋਂ ਖਾਵਾਂਗੇ।
ਹਾਂ, ਤੇ ਤੁਹਾਡੀ ਕੋਈ ਜ਼ਮੀਨ ਵੀ ਨਹੀਂ, ਕੋਈ ਡੰਗਰ ਵੀ ਨਹੀਂ?
ਕੋਈ ਜ਼ਮੀਨ ਨਹੀਂ, ਕੋਈ ਡੰਗਰ ਨਹੀਂ ਹੈਗਾ ਸਾਡਾ।
ਠੀਕ।
ਹਾਂਜੀ।